ਸਰਕਾਰੀ ਹਸਪਤਾਲਾਂ ਦੀ ਡਿਵੈਲਪਮੈਂਟ ਵਾਸਤੇ ਬੇਅੰਤ ਦਾਅਵੇ ਕੀਤੇ ਗਏ, ਪਰ ਜ਼ਮੀਨੀ ਹਕੀਕਤ ਕੁਝ ਹੋਰ ਨਜ਼ਰ ਆਉਂਦੀ ਹੈ। ਜਦੋਂ ਜ਼ਮੀਨੀ ਹਕੀਕਤ ਸਾਹਮਣੇ ਆਉਂਦੀ ਹੈ ਤਾਂ ਦਿਲ ਝੰਜੋੜੇ ਜਾਂਦੇ ਨੇ। ਇਹੋ ਜਿਹੀ ਇੱਕ ਵਾਰਦਾਤ ਲੰਘੇ ਦਿਨੀ ਜਲੰਧਰ ਦੇ ਸਰਕਾਰੀ ਹਸਪਤਾਲ 'ਚ ਵਾਪਰੀ ਹੈ, ਜਿੱਥੇ ਤਿੰਨ ਲੋਕਾਂ ਦੀ ਮੌਤ ਹੋ ਗਈ। ਅਚਾਨਕ ਇੱਕ ਵੱਡਾ ਹਾਦਸਾ, ਵੱਡਾ ਹਾਦਸਾ ਕਹਿ ਦਈਏ, ਅਣਗਹਿਲੀ ਕਹਿ ਦਈਏ ਜਾਂ ਪਰਿਵਾਰਕ ਜੀਆਂ ਦੇ ਬਕੌਲ ਸਾਜ਼ਿਸ਼। ਦਰਅਸਲ ਜਲੰਧਰ ਦੇ ਸਿਵਲ ਹਸਪੀਟਲ ਦੇ ਵਿੱਚ ਲੰਘੀ ਰਾਤ ਇੱਕ ਭਿਆਨਕ ਘਟਨਾ ਵਾਪਰੀ, ਜਿਸ ਦਾ ਸ਼ਿਕਾਰ ਪੰਜ ਮਰੀਜ਼ ਹੋਏ ਔਰ ਉਹਨਾਂ ਪੰਜਾਂ ਦੇ ਵਿੱਚੋਂ ਤਿੰਨ ਦੀ ਮੌਤ ਹੋ ਗਈ। ਆਕਸੀਜਨ ਦੀ ਕਮੀ, ਕੁਝ ਸੈਕਿੰਡਸ ਵਾਸਤੇ, ਮਹਿਜ਼ ਇੱਕ ਮਿੰਟ ਵਾਸਤੇ ਆਕਸੀਜਨ ਦੀ ਕਮੀ ਹੋਈ ਔਰ ਉਸ ਤੋਂ ਬਾਅਦ ਮੌਤ ਦੀ ਗੂੜ੍ਹੀ ਨੀਂਦ ਸੌਂ ਗਏ ਤਿੰਨ ਮਰੀਜ਼। ਹਾਲਾਂਕਿ ਪੰਜ ਪ੍ਰਭਾਵਿਤ ਹੋਏ, ਜਿਨ੍ਹਾਂ ਦੇ ਵਿੱਚੋਂ ਦੋ ਨੂੰ ਬਚਾ ਲਿਆ ਗਿਆ, ਪਰ ਤਿੰਨ ਦੀ ਮੌਤ ਹੋ ਗਈ। ਇੱਥੇ ਸਰਕਾਰੀ ਤੰਤਰ ਦੇ ਦਾਅਵਿਆਂ ਦੇ ਉੱਤੇ ਸਵਾਲ ਖੜੇ ਹੁੰਦੇ ਆ ਜਦੋਂ ਇਸ ਗੱਲ ਦਾ ਦਾਅਵਾ ਕੀਤਾ ਜਾਂਦਾ ਹੈ ਕਿ ਅਸੀਂ ਸਰਕਾਰੀ ਸਹੂਲਤਾਂ ਨੂੰ ਏ ਕਲਾਸ ਬਣਾ ਦਿਆਂਗੇ, ਕਿ ਅਸੀਂ ਸਰਕਾਰੀ ਹਸਪਤਾਲਾਂ ਨੂੰ ਏ ਕਲਾਸ ਬਣਾ ਦਿਆਂਗੇ, ਗਰੀਬਾਂ ਨੂੰ ਮਹਿੰਗੇ ਪ੍ਰਾਈਵੇਟ ਹਸਪੀਟਲਸ ਦੇ ਵਿੱਚ ਧੱਕੇ ਖਾਣ ਦੀ ਲੋੜ ਨਹੀਂ ਪਵੇਗੀ। ਤੇ ਉੱਥੇ ਦੂਸਰੇ ਪਾਸੇ ਜਦੋਂ ਪ੍ਰਤੱਖ ਹਕੀਕਤ ਸਾਹਮਣੇ ਆਉਂਦੀ ਹੈ ਤੇ ਉਦੋਂ ਹੈਰਾਨੀ ਹੁੰਦੀ ਹੈ ਕਿ ਐਡੀ ਵੱਡੀ ਅਣਗਹਿਲੀ, ਆਕਸੀਜਨ ਸਪਲਾਈ ਦੇ ਵਿੱਚ ਕਟੌਤੀ ਕਿਵੇਂ ਹੋ ਗਈ? ਇਹੋ ਜਿਹੀ ਕੋਈ ਹਾਲਤ ਅੱਜ ਤੱਕ ਕਿਸੇ ਪ੍ਰਾਈਵੇਟ ਹਸਪੀਟਲ ਦੇ ਸੰਬੰਧੀ ਸੁਣਾਈ ਨਹੀਂ ਦਿੱਤੀ, ਨਜ਼ਰ ਨਹੀਂ ਆਈ, ਪਰ ਸਰਕਾਰੀ ਹਸਪਤਾਲ ਕਿਉਂ? ਜਲੰਧਰ ਦਾ ਸਰਕਾਰੀ ਹਸਪਤਾਲ, ਪਟਿਆਲੇ ਦਾ ਸਰਕਾਰੀ ਹਸਪਤਾਲ, ਲਗਾਤਾਰ ਇਹਨਾਂ ਹਸਪਤਾਲਾਂ ਦੇ ਵਿੱਚ ਵਿਵਾਦ ਸੁਰਖੀਆਂ 'ਚ ਰਹਿੰਦੇ ਨੇ, ਲਗਾਤਾਰ ਇਹ ਹਸਪਤਾਲ ਸੁਰਖੀਆਂ 'ਚ ਰਹਿੰਦੇ ਨੇ, ਲਗਾਤਾਰ ਇਹ ਜ਼ਿਲ੍ਹੇ ਸੁਰਖੀਆਂ 'ਚ ਰਹਿੰਦੇ ਆ। ਔਰ ਜਦੋਂ ਹਾਦਸਾ ਵਾਪਰ ਜਾਂਦਾ ਹੈ ਉਦੋਂ ਮੰਤਰੀ ਬਲਬੀਰ ਸਿੰਘ ਆ ਕੇ ਆਪਣਾ ਦੁੱਖ ਵਿਅਕਤ ਕਰਦੇ ਨੇ। ਠੀਕ ਹੈ, ਤੁਸੀਂ ਬਤੌਰ ਮੰਤਰੀ ਆਪਣਾ ਦੁੱਖ ਦੁੱਖ ਵਿਅਕਤ ਕੀਤਾ, ਲੋਕਾਂ ਦੇ ਦੁੱਖ 'ਚ ਸ਼ਰੀਕ ਹੋਏ, ਪਰ ਇਹ ਨੌਬਤ ਹੀ ਕਿਉਂ ਆਈ ਕਿ ਲੋਕਾਂ ਨੂੰ ਇਹ ਦੁੱਖ ਝੱਲਣਾ ਪਿਆ? ਦਰਅਸਲ ਤਿੰਨ ਮਰੀਜ਼ਾਂ ਦੀ ਮੌਤ ਹੋਈ ਹੈ। ਪਰਿਵਾਰਕ ਮੈਂਬਰਾਂ ਦਾ ਇਲਜ਼ਾਮ ਹੈ ਆਕਸੀਜਨ ਪਲਾਂਟ ਦੇ ਵਿੱਚ ਖਰਾਬੀ ਹੋਈ ਹੈ। ਮਿਲੀ ਜਾਣਕਾਰੀ ਮੁਤਾਬਕ ਆਕਸੀਜਨ ਸਪਲਾਈ ਬੰਦ ਹੋਣ ਕਾਰਨ ਕੁੱਲ ਪੰਜ ਮਰੀਜ਼ਾਂ ਨੂੰ ਨੁਕਸਾਨ ਪਹੁੰਚਿਆ ਸੀ। ਹਾਲਾਂਕਿ ਦੋ ਮਰੀਜ਼ਾਂ ਨੂੰ ਬਚਾ ਲਿਆ ਗਿਆ ਤੇ ਤਿੰਨ ਦੀ ਮੌਤ ਹੋ ਗਈ ਹੈ। ਜਲੰਧਰ ਸਿਵਲ ਹਸਪਤਾਲ ਦੇ ਟਰਾਮਾ ਸੈਂਟਰ ਦਾ ਇਹ ਹਾਦਸਾ ਹੈ। ਉਸ ਸਮੇਂ ਹਫਰਾ ਦਫਰੀ ਮਚ ਜਾਂਦੀ ਹੈ ਜਦੋਂ ਆਈਸੀਯੂ ਦੇ ਵਿੱਚ ਦਾਖਲ ਤਿੰਨ ਮਰੀਜ਼ਾਂ ਦੀ ਮੌਤ ਹੋ ਜਾਂਦੀ ਹੈ। ਕਿਹਾ ਜਾ ਰਿਹਾ ਹੈ ਕਿ ਆਕਸੀਜਨ ਪਲਾਂਟ ਤੋਂ ਸਪਲਾਈ ਵਿੱਚ ਵਿਘਨ ਪੈਣ ਕਾਰਨ ਇਹ ਮੌਤ ਹੋਈ ਹੈ। ਹਾਲਾਂਕਿ ਇਸ ਸੰਬੰਧੀ ਜਾਂਚ ਕੀਤੀ ਜਾ ਰਹੀ ਹੈ। ਇਸ ਘਟਨਾ ਤੋਂ ਬਾਅਦ ਹਸਪਤਾਲ ਦੇ ਵਿੱਚ ਹੰਗਾਮਾ ਹੋ ਗਿਆ ਅਤੇ ਪਰਿਵਾਰਕ ਮੈਂਬਰਾਂ ਨੇ ਭਾਰੀ ਵਿਰੋਧ ਪ੍ਰਦਰਸ਼ਨ ਕੀਤਾ। ਦੇਰ ਰਾਤ ਡੇਢ ਵਜੇ ਦੇ ਕਰੀਬ ਸੂਬੇ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਪਹੁੰਚਦੇ ਨੇ civil hospital jalandhar ਦੇ ਵਿੱਚ ਔਰ ਇੱਥੇ ਨੁਕਸਾਨ ਸੰਬੰਧੀ ਬੰਦ ਕਮਰੇ ਦੇ ਵਿੱਚ ਡਾਕਟਰਸ ਦੇ ਨਾਲ ਇੱਕ ਮੀਟਿੰਗ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਦੇਰ ਰਾਤ ਜਲੰਧਰ ਦੇ ਡੀਸੀ ਹਿਮਾਂਸ਼ੂ ਅਗਰਵਾਲ ਵੀ ਮੌਕੇ ਤੇ ਪਹੁੰਚੇ। ਦੱਸ ਦਈਏ ਕਿ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਦਾ ਇਲਜ਼ਾਮ ਹੈ ਕਿ ਹਾਦਸਾ ਆਕਸੀਜਨ ਮਸ਼ੀਨ ਬੰਦ ਹੋਣ ਕਾਰਨ ਵਾਪਰਿਆ, ਪਰ ਇਹਨਾਂ ਦਾਅਵਿਆਂ ਨੂੰ ਡਾਕਟਰਾਂ ਵੱਲੋਂ ਨਕਾਰਿਆ ਜਾ ਰਿਹਾ। ਹੁਣ ਇੱਥੇ ਦੋ ਪੋਜੀਸ਼ਨਸ ਬਣਦੀਆਂ ਨਜ਼ਰ ਆ ਰਹੀਆਂ ਨੇ। ਪਰਿਵਾਰਕ ਜੀਆਂ ਨੇ ਦਾਅਵਾ ਕੀਤਾ ਕਿ ਆਕਸੀਜਨ ਸਪਲਾਈ ਬੰਦ ਹੋ ਗਈ, ਪਰ ਦੂਸਰੇ ਪਾਸੇ ਡਾਕਟਰਸ ਦਾਅਵਾ ਕਰ ਰਹੇ ਹੈ ਕਿ ਆਕਸੀਜਨ ਪਲਾਂਟ ਦੇ ਵਿੱਚ ਕੁਝ ਪ੍ਰੋਬਲਮ ਆਈ ਹੈ, ਜਿਸ ਕਾਰਨ ਇਹ ਸਪਲਾਈ ਕੁਝ ਮਿੰਟ ਵਾਸਤੇ ਬੰਦ ਹੋਈ। ਪਰ ਦੂਸਰੇ ਪਾਸੇ ਹੁਣ ਸਵਾਲ ਇਹੀ ਹੈ ਕਿ ਸਰਕਾਰੀ ਹਸਪੀਟਲਸ ਦਾ ਕੀ ਮਿਆਰ ਹੈ, ਜਿੱਥੇ ਦਾਅਵੇ ਕੀਤੇ ਜਾ ਰਹੇ ਹੈ ਕਿ ਅਸੀਂ ਸਰਕਾਰੀ ਹਸਪੀਟਲਸ ਨੂੰ ਇਹ ਕਲਾਸ ਬਣਾ ਦਿਆਂਗੇ, ਉੱਥੇ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਕਿਉਂ ਵਾਪਰ ਰਹੀਆਂ ਨੇ, ਇਸ ਤਰ੍ਹਾਂ ਦੇ ਹਾਦਸੇ ਕਿਉਂ ਵਾਪਰ ਰਹੇ ਹੈ? ਸਵਾਲ ਅਜੇ ਵੀ ਇਹੀ ਹੈ। ਵਿਰੋਧੀ ਧਿਰਾਂ ਦੇ ਲੀਡਰ ਮੌਕੇ ਤੇ ਪਹੁੰਚਦੇ ਆ ਦੇਰ ਰਾਤ, ਉੱਥੇ ਹੀ ਜਿੱਥੇ ਡੇਢ ਵਜੇ ਦੇ ਕਰੀਬ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਪਹੁੰਚਦੇ ਨੇ, ਉਹਨਾਂ ਤੋਂ ਪਹਿਲਾਂ ਵਿਰੋਧੀ ਪਾਰਟੀਆਂ ਵੀ ਉੱਥੇ ਪਹੁੰਚ ਜਾਂਦੀਆਂ ਨੇ। ਹਾਲਾਤਾਂ ਦਾ ਜਾਇਜ਼ਾ ਲਿਆ ਜਾਂਦਾ ਹੈ। ਕੀ ਸਥਿਤੀ ਹੈ, ਆਓ ਵੇਖਦੇ ਹਾਂ।
जी सर।
हाँ सर, ये
सर, क्या सारा मामला था, क्या बात हुई है?
अ, मामला ऐसा था कि हाँ जी, थोड़ा टेक्निकल फॉल्ट आया था कि ऑक्सीजन प्रेशर कम हुआ था, लेकिन हमारे पास सफिशिएंट बैकअप है, ऑक्सीजन सिलेंडर है हमारे अवेलेबल, और जो फॉल्ट है वो भी उसी टाइम ठीक कर लिया गया था।
ये टेक्निकल फॉल्ट कहाँ पे आया था?
ऑक्सीजन का जो थोड़ा प्रेशर कम हुआ था, हाँ, वेंट जो ऑक्सीजन प्रेशर होता है ट्रॉमा में थोड़ा कम हुआ था, ट्रॉमा सेंटर में कम हुआ था, और ये प्रेशर टेक्निकल फॉल्ट उसी को उसका बैकअप होता है ऑक्सीजन सिलेंडर, वो भी सामने लगे हुए हैं, उसी को हम ऑन कर देंगे तो प्रेशर जो है वो दोबारा बन जाता है।
किस डिपार्टमेंट किस डिपार्टमेंट? ट्रॉमा सेंटर में। हम्म
और उसके बाद जो जो मेन प्लांट में था टेक्निकल फॉल्ट वो भी उसी टाइम पे शुरू कर दिया गया था।
ਸਰ, ਨੰਬਰ ਆਫ ਡੈਥ ਦੀ ਗੱਲ ਕਰੀਏ, ਕਿੰਨੀ ਡੈਥ ਹੋਈ ਹੈ?
और नंबर ऑफ डेथ्स बाद में हुई है सर, उसके साथ रिलेटेड नहीं है वो, तब तीन डेथ्स हुई हैं वो बाद में हुई है, डिफरेंट टाइमिंग्स में हुई है।
फैमिली का कहना है कि उसी टाइम उसके कारण हुई है डेथ, एकदम से उनकी मशीन जो बंद होनी शुरू हो गई थी।
वो मेरे ख्याल से करेक्ट नहीं है, क्योंकि जो है डेथ्स हुई हैं वो जब टेक्निकल फॉल्ट माइनर था उसके बाद हुई हैं।
एग्जैक्ट एग्जैक्ट टाइमिंग्स आप बता सकते हैं फॉल्ट की और डेथ्स की?
एग्जैक्ट टाइमिंग्स तो जो जो एग्जैक्ट टाइमिंग है वो तो सारा रजिस्टर में नोट होगा, जो डेथ्स वाली हैं उनके फाइल में।
क्या फॉल्ट फॉल्ट क्या आया था जो?
फॉल्ट सर मैं आपको बता रहा हूँ कि हाँ जी, ऑक्सीजन की सप्लाई में थोड़ा टेक्निकल फॉल्ट था, वो होगा।
तो डेथ की आप मतलब जस्टिफाई कर सकते हैं किस कारणों से हुई है डेथ?
डेथ्स के जो कारण है वो डॉक्टर साहब ने डिक्लेयर किया होगा, उन्होंने फाइल में लिखा होगा, उनके कारण है। उनमें से जो तीन डेथ्स थी, एक जैसे मुझे अभी बताया गया कि एक तो स्नेक बाइट वाला था जो पेशेंट वैसे होता है, एक पोस्ट ट्यूबरकुलर था जिसको टीबी की शिकायत थी, उसके लंग्स खराब थे, और एक ड्रग ओवरडोज का पेशेंट। तीन पेशेंट
तीन मरीज अलग अलग बीमारी थी और एकदम से उसी टाइम के अराउंड।
एक टाइम पे नहीं है, डिफरेंट टाइम्स में हुई है।
ਸਰ, ਗੁੱਡ
डॉक्टर विनय आनंद
ਡੈਜੈਂਸ ਕੀ ਆਪਣੀ ਡੈਜੈਂਸ ਕੀ ਹੈ?
डेजिग्नेशन।
ऐसे।
Thank you so much, sir.
क्या नाम क्या है जी आपका?
मेरा नाम खुशबू है।
क्या बात हुई थी?
मेरे घर वाले को फेफड़े में पानी भर गया।
जी।
उनको दवाई कराने लाए हैं, एक पर एक बीमार हो गया, वो पैर हाथ सूजने लगे।